amritsar ਵਿੱਚ ਬੇਖੌਫ ਲੁਟੇਰਿਆਂ ਨੇ ਇੱਕ cold store ਨੂੰ ਨਿਸ਼ਾਨਾ ਬਣਾਇਆ ਹੈ। ਮੰਗਲਵਾਰ ਦੀ ਰਾਤ ਝਬਾਲ ਰੋਡ ਤੇ ਸਥਿਤ ਪਿੰਡ ਇੱਬਨ ਕਲਾਂ ਦੇ cold store 'ਚ ਚੋਰੀ ਦੀ ਘਟਨਾ ਵਾਪਰੀ। ਹੈਰਾਨੀ ਦੀ ਗੱਲ ਇਹ ਹੈ ਕਿ ਕਰੀਬ 30-35 ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ। ਬਦਮਾਸ਼ਾਂ ਨੇ cold store ਤੇ ਤਾਇਨਾਤ ਸੁਰੱਖਿਆ ਕਰਮੀਆਂ ਨੂੰ ਪਹਿਲਾਂ ਬੰਧਕ ਬਣਾ ਲਿਆ ਅਤੇ ਫਿਰ ਆਸਾਨੀ ਦੇ ਨਾਲ ਉੱਥੋਂ 2 ਕਰੋੜ ਰੁਪਏ ਦੇ ਸੁੱਕੇ ਮੇਵੇ ਲੁੱਟ ਕੇ ਫਰਾਰ ਹੋ ਗਏ। ਇਹ ਲੁਟੇਰੇ ਦੋ ਟਰੱਕਾਂ ਵਿੱਚ ਸਵਾਰ ਹੋ ਕੇ ਆਏ ਸਨ। ਇਸ ਘਟਨਾ ਦਾ ਪਤਾ ਉਸ ਸਮੇਂ ਲੱਗਿਆ ਜਦੋਂ ਬੁੱਧਵਾਰ ਸਵੇਰੇ cold store ਦਾ ਮਾਲਕ ਅਤੇ ਹੋਰ ਸਟਾਫ ਕੰਮ ਕਰਨ ਲਈ ਆਏ, ਜਿਨ੍ਹਾਂ ਵੇਖਿਆ ਕਿ ਸੁਰੱਖਿਆ ਕਰਮੀਆਂ ਨੂੰ ਬੰਧਕ ਬਣਾ ਕੇ ਰੱਖਿਆ ਹੋਇਆ ਸੀ ਅਤੇ cold store ਤੋਂ ਸਾਰਾ ਸਾਮਾਨ ਗਾਇਬ ਸੀ। ਇਸ ਮਗਰੋਂ ਉਹਨਾਂ ਇਸ ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਣਪਛਾਤੇ ਲੁਟੇਰਿਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਫਿਲਹਾਲ ਪੁਲਿਸ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰ ਰਹੀ ਹੈ ਤਾਂ ਜੋ ਲੁਟੇਰਿਆਂ ਦਾ ਪਤਾ ਲਗਾਇਆ ਜਾ ਸਕੇ। cold store ਦੇ ਪ੍ਰਬੰਧਕਾਂ ਨੇ ਦੱਸਿਆ ਕਿ ਇੱਬਨ ਕਲਾਂ ਵਿੱਚ ਉਹਨਾਂ ਦਾ ਇਹ cold store ਹੈ। ਮਜੀਠਾ ਮੰਡੀ ਦੀ ਕਰਿਆਨਾ ਐਸੋਸੀਏਸ਼ਨ ਦੇ 100 ਤੋਂ ਵੱਧ ਵਪਾਰੀ ਇੱਥੇ ਆਪਣਾ ਮਾਲ ਸਟੋਰ ਕਰਦੇ ਹਨ। cold store ਦੀ ਸੁਰੱਖਿਆ ਦੇ ਲਈ ਉਹਨਾਂ ਵੱਲੋਂ ਨਿੱਜੀ ਸੁਰੱਖਿਆ ਕਰਮਚਾਰੀ ਵੀ ਤਾਇਨਾਤ ਕੀਤੇ ਹੋਏ ਹਨ। ਪਰ ਬੀਤੀ ਦੇਰ ਰਾਤ ਕਰੀਬ 2 ਵਜੇ ਹਥਿਆਰਾਂ ਨਾਲ ਲੈਸ ਦੋ ਟਰੱਕ cold store ਕੋਲ ਆਏ ਅਤੇ ਆਉਂਦੇ ਹੀ ਉਹਨਾਂ ਨੇ ਸੁਰੱਖਿਆ ਕਰਮਚਾਰੀਆਂ ਨੂੰ ਪਿਸਤੌਲ ਦਿਖਾ ਕੇ ਗੋਲੀ ਮਾਰਨ ਦੀ ਧਮਕੀ ਦੇ ਕੇ ਬੰਧਕ ਬਣਾ ਲਿਆ। ਇਸ ਤੋਂ ਬਾਅਦ 2:30 ਤੋਂ 4 ਵਜੇ ਦੇ ਦਰਮਿਆਨ ਲੁਟੇਰੇ ਸਾਰਾ ਸਾਮਾਨ ਟਰੱਕ ਵਿੱਚ ਲੱਦ ਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਦੀਆਂ ਟੀਮਾਂ ਲਗਾਤਾਰ ਲੁਟੇਰਿਆਂ ਦਾ ਪਤਾ ਲਗਾਉਣ ਵਿੱਚ ਲੱਗੀਆਂ ਹੋਈਆਂ ਹਨ ਅਤੇ ਮੁਲਜ਼ਮਾਂ ਨੂੰ ਜਲਦ ਹੀ ਗ੍ਰਿਫਤਾਰ ਕਰਨ ਦਾ ਪੁਲਿਸ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਹੈ।
ਤੁਹਾਡਾ ਜੀ ਕਾਹਦਾ ਸਟੋਰ?
ਮੇਰਾ ਨਾਂ ਜੀ ਹੈਪੀ ਅਰੋੜਾ। ਇਹ ਸਟੋਰ ਹੈਗਾ ਜੀ ਏਕੇ cold store, ਝਬਾਲ ਰੋਡ, ਇੱਬਨ ਕਲਾਂ।
ਕੀ ਗੱਲ ਹੋਈ ਹੈ ਜੀ?
ਇਹ ਰਾਤੀ ਕੋਈ 1:30 ਕੁ ਵਜੇ ਬੰਦੇ ਆਏ ਆ ਇੱਥੇ, 35 ਤੋਂ 40 ਬੰਦੇ ਤੱਕ, ਜਿਨ੍ਹਾਂ ਕੋਲ ਮਤਲਬ ਪੰਜ ਸੱਤ ਬੰਦਿਆਂ ਕੋਲ ਹਥਿਆਰ ਸੀ ਅਤੇ ਉਹਨਾਂ ਨੇ ਬੰਦਿਆਂ ਨੂੰ ਬੰਦੀ ਬਣਾਇਆ ਅਤੇ ਗੱਡੀ, ਇੱਕ ਟਰੱਕ ਅਤੇ ਇੱਕ ਮਹਿੰਦਰਾ ਲੋਡ ਕਰਕੇ ਇੱਥੋਂ ਲੈ ਗਏ।
ਹੂੰ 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 ਹੂੰ
ਇਹ ਸਾਨੂੰ 4 ਵੱਜ ਗਏ ਅਤੇ 21 ਮਿੰਟ 'ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ।
ਹੂੰ ਟਰੱਕ।
ਸਾਨੂੰ 4:40 'ਤੇ ਬੰਦਿਆਂ ਨੇ ਅੰਦਰੋਂ ਆਪਣੇ ਜਿਹੜੇ ਬੰਦੀ ਬਣੇ ਸੀ, ਉਹਨਾਂ ਨੇ ਬੂਹੇ ਬੂਹੇ ਤੋੜ ਕੇ ਬਾਹਰ ਆਏ ਅਤੇ ਉਹਨਾਂ ਨੇ ਸਾਨੂੰ ਫੋਨ ਕੀਤਾ।
ਹੂੰ ਹੂੰ ਹੂੰ
ਅਸੀਂ 4:40 ਤੇ 45 'ਤੇ ਇੱਥੇ ਪਹੁੰਚ ਗਏ ਸੀ।
ਕੀ ਕੀ
ਕਿੰਨੇ ਬੰਦੇ ਆਏ ਸੀ?
ਬੰਦੇ 35 ਤੋਂ 40 ਤੱਕ ਗਏ ਸੀ ਜੀ।
ਕੀ ਕੀ ਚੋਰੀ ਹੋਇਆ ਜੀ?
ਚੋਰੀ ਦੇਖੋ ਜੀ, ਇਹ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ 1.5 ਤੋਂ ਲੈ ਕੇ 2 ਕਰੋੜ ਤੱਕ ਨੁਕਸਾਨ ਹੈਗਾ।
ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈਗੇ ਜਿਹੜੇ ਚੋਰੀ ਹੋਏ ਆ ਜੀ?
ਮਹਿੰਗੇ ਪਦਾਰਥ ਸਾਰੇ ਹੀ ਹੈ ਜੀ ਇੱਥੇ, ਸਸਤਾ ਪਦਾਰਥ ਕੋਈ ਵੀ ਨਹੀਂ ਹੈਗਾ, ਕਿਉਂ ਕਾਜੂ ਹੈ ਅਤੇ ਉਹ ਵੀ ਮਹਿੰਗਾ ਹੈ, ਅੰਜੀਰ ਹੈ ਉਹ ਵੀ ਮਹਿੰਗੀ ਹੈ।
ਹੂੰ
ਅਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ ਮਤਲਬ ਨਾ ਰੇਟ ਉਹ ਪਾਰਟੀਆਂ ਨੂੰ ਪਤਾ ਹੁੰਦਾ।
ਹੂੰ
ਮੈਂ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੈਗਾ ਹੀ ਹੈ,
ਕਿੰਨੇ
ਤੇ ਕੀ ਹੂੰ ਇਹ ਕਿੰਨੇ ਵਜੇ ਦਾ ਸਮਾਂ ਦੱਸਿਆ ਜਾ ਰਿਹਾ?
ਇਸ ਤੋਂ ਵੱਧ ਹੋ ਸਕਦਾ, ਘੱਟ ਨਹੀਂ ਗਾ।
ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਆ ਸਟੋਰ ਤੇ?
ਬੰਦੇ ਸਾਡੇ 7 ਹੈਗੇ ਜੀ।
ਤੇ ਉਹ ਹਥਿਆਰਾਂ ਦੇ ਨਾਲ ਆਏ ਸੀ?
ਉਹ ਹਥਿਆਰਾਂ ਨਾਲ ਆਇਆ ਸੀ, 5 ਬੰਦਿਆਂ ਕੋਲ ਹਥਿਆਰ ਹੈਗਾ ਸੀ ਅਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀਗਾ।
ਹੂੰ।
ਹਥਿਆਰ ਹੋਏਗਾ 5 ਬੰਦਿਆਂ ਕੋਲ ਤਾਂ ਉਹਨਾਂ ਨੇ ਵੇਖਿਆ।
ਉਹਨਾਂ ਬੰਦੀ ਬਣਾ ਲਏ ਤੁਹਾਡੇ ਬੰਦਿਆਂ ਨੂੰ?
ਹਾਂਜੀ, ਬੰਦੇ ਬਣਾ ਲਏ।
ਕਿੰਨੇ ਵਜੇ ਟਾਈਮ ਜਦੋਂ ਬੰਦੀ ਬਣਾਇਆ?
1:30 ਵਜੇ ਅੰਦਰ ਆਏ ਜੀ
ਹੂੰ। ਪਰ ਇਹ
ਅਤੇ 4 ਵਜੇ ਦੇ ਕਰੀਬ ਗਏ ਉਹ।
ਪਰ ਲੱਗਦਾ ਕਿ ਵੱਡਾ ਘਾਟਾ ਪੈ ਗਿਆ ਜੀ।
ਹਾਂਜੀ, ਇੱਥੇ ਤਾਂ ਬਹੁਤ ਵੱਡਾ ਇਕੱਠ ਹੈ ਜੀ।
ਹੂੰ।
ਬਹੁਤ ਵਪਾਰੀਆਂ ਦਾ ਮਾਲ ਹੁੰਦਾ, ਵਪਾਰੀ ਸਾਨੂੰ ਭੇਜਦੇ ਆ,
ਇਹ ਵਪਾਰੀਆਂ ਦਾ ਮਾਲ ਸੀ ਅੰਦਰ? ਕਿੱਥੋਂ ਦੇ ਵਪਾਰੀ?
ਹੂੰ।
ਅਸੀਂ ਰੈਂਟ 'ਤੇ ਉਹਨਾਂ ਦਾ ਮਾਲ ਰੱਖਦੇ ਹਾਂ।
ਹੂੰ।
ਅਤੇ ਇਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ, ਉਹ ਵੀ ਲੱਗੇ ਆ ਕੀ ਕਹਿੰਦੇ ਆ ਛੇਤੀ ਤੋਂ ਛੇਤੀ ਫੜੇ ਜਾਣਗੇ।
ਹੂੰ। ਹੂੰ। ਪੁਲਿਸ ਮੌਕੇ 'ਤੇ ਪਹੁੰਚੀ ਹੈ ਜੀ?
ਪੁਲਿਸ, ਹਾਂ, ਪੁਲਿਸ ਗਏ, ਪੁਲਿਸ ਕਮਿਸ਼ਨਰ ਸਾਹਿਬ ਕੋਲ ਗਏ ਆ।
ਕੋਈ CCTV ਸਾਹਮਣੇ ਆਈ ਹੈ ਜੀ?
CCTV ਕਿਆ, ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ, ਤੇ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਜਲਦੀ ਜਲਦੀ ਚੋਰ ਫੜੇ ਜਾਣ।
ਹੂੰ।
ਅਤੇ ਦੇਖੋ, ਮੈਂ ਤਾਂ ਇਹੋ ਹੀ ਮੰਗ ਕਰਾਂ, ਸਾਡਾ ਲੋਕਾਂ ਦਾ ਮਾਲ ਜਿਹੜਾ ਸੁਰੱਖਿਅਤ ਹੋਏ।
ਹੂੰ।
ਅਤੇ
ਲੱਗਦਾ ਕਿ ਲੋਕ ਤੁਹਾਡੇ 'ਤੇ ਵਿਸ਼ਵਾਸ ਕਰਕੇ ਇੰਨਾ ਮਾਲ ਰੱਖਦੇ ਨੇ, ਪਰ ਤੁਹਾਡੇ ਨਾਲ ਠੱਗੀ ਹੋਈ ਵੱਡੀ।
ਲੋਕੀ ਵਿਸ਼ਵਾਸ ਕਰਦੇ ਆ, ਲੋਕੀ ਸਾਡੇ 'ਤੇ ਵਿਸ਼ਵਾਸ ਕਰਦੇ ਆ ਅਤੇ ਇੰਨਾ ਮਾਲ ਰੱਖਦੇ ਆ।
ਹੂੰ।
ਅਤੇ ਬਾਕੀ ਸਾਡਾ ਵੀ ਹੁਣ ਜੇ ਗੌਰਮੈਂਟ ਚਾਹਵੇ ਅਤੇ ਸਾਥ ਦੇਵੇ ਅਤੇ ਵਿਸ਼ਵਾਸ ਨੂੰ ਪੂਰਾ ਕੰਪਲੀਟ ਹੀ ਰਹੇ ਸਾਰੀ ਉਮਰ।
ਹੂੰ। ਹੂੰ। ਹੂੰ।
ਮੇਰਾ ਨਾਂ ਆਤਮਾ ਜੀ ਜੀ।
ਕਿੱਥੇ ਕੰਮ ਕਰਦੇ ਹੋ?
ਇੱਕ cold store 'ਚ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
8-10 ਸਾਲ ਹੋ ਗਏ ਜੀ।
ਤੇ ਕੀ ਘਟਨਾ ਵਾਪਰੀ ਰਾਤੀ?
ਰਾਤੀ ਜੀ 1:30 ਵਜੇ ਦੇ ਵਿੱਚ ਵਿੱਚ, 2 ਵਜੇ ਦੇ ਵਿੱਚ ਬੰਦੇ ਆਏ ਅਤੇ ਹਥਿਆਰ ਉਹਨਾਂ ਕੋਲ ਅਤੇ ਉਹਨਾਂ ਆਣ ਕੇ ਮਾਰਨ ਦੀ ਕੀਤੀ ਆ।
ਹੂੰ। ਹੂੰ। ਹੂੰ।
ਇਹਨੇ ਸਿਰ 'ਤੇ ਰੱਖ ਲਿਆ, ਕਿਸੇ ਨੇ ਕਿਤੇ ਰੱਖ ਲਿਆ ਅਤੇ ਬੰਨ੍ਹ ਦਾ ਸਾਨੂੰ ਸਾਰਿਆਂ ਨੂੰ, ਛਿਆਂ ਦੇ ਸੱਤਾਂ ਜਣਿਆਂ ਨੂੰ।
ਹੂੰ। ਛੇ ਸੱਤ ਜਣੇ ਇੱਥੇ ਹੁੰਦੇ ਤੇ ਬੰਦ ਕਮਰੇ 'ਚ ਹੀ ਤੁਸੀਂ?
ਆਹ 6-7 ਜਣੇ ਜੀ। ਨਾ, ਇੱਥੇ ਆ ਜੀ।
ਓਪਨ ਦੇ ਵਿੱਚ ਹੀ?
ਹਾਂਜੀ, ਸਾਨੂੰ ਉਹ ਕਮਰੇ 'ਚ ਬੰਨ੍ਹ ਕੱਤਿਆ।
ਹੂੰ। ਤੇ ਆਏ ਕਿਸ ਚੀਜ਼ ਦੇ ਉੱਪਰ ਹੈ? ਆਏ ਕਾਹਦੇ ਤੇ ਆ?
ਆਏ ਜੇ ਪਹਿਲੋਂ ਤੇ ਉਸ ਤਰ੍ਹਾਂ ਹੀ ਆਏ ਆ, ਪੌੜੀ ਲੱਗੀ ਪਿੱਛੇ, ਅਤੇ ਫਿਰ ਉਹ ਗੱਡੀ 'ਤੇ ਵੀ ਆਏ ਆ।
ਹੂੰ। ਗੱਡੀ ਦੇ।
ਹਾਂ,
ਕਿੰਨਾ ਮਟੀਰੀਅਲ ਲੈ ਕੇ ਚੁੱਕੇ ਤੋਂ?
ਬੜਾ ਲੈ ਗਏ ਆ ਜੀ, ਬਹੁਤ ਜ਼ਿਆਦਾ ਲੈ ਗਏ।
ਹੂੰ। ਤੇ ਜੇ CCTV ਕੈਮਰੇ ਲੱਗੇ ਸੀ ਤੇ?
ਹਾਂਜੀ, ਲੱਗੇ ਸੀ, ਉਹ ਵੀ ਚੁੱਕ ਕੇ ਲੈ ਗਏ।
CCTV ਕੈਮਰੇ ਲੱਗੇ, ਉਹ ਕਹਿੰਦੇ।
ਹਾਂਜੀ,
ਕਿਸੇ ਨੂੰ ਮਾਰਿਆ ਮੁਰਿਆ ਤਾਂ ਨਹੀਂ?
ਮਾਰਿਆ ਜੀ, ਮੈਨੂੰ ਵੀ ਮਾਰਿਆ, ਬੰਦੇ ਨੂੰ ਮਾਰਿਆ।
ਕਿਹਨੂੰ?
ਹੂੰ। ਤੇ ਮਹਿੰਗਾ ਸਮਾਨ ਕਿਹੜਾ ਖੜਾ ਹੈ ਇੱਥੇ ਤੁਹਾਡੇ ਨਾਲ, ਸਭ ਤੋਂ ਜਿਹੜਾ ਮਹਿੰਗਾ ਹੈ?
ਕਾਜੂ ਜੀ। ਹਾਂਜੀ, ਕਾਲੀ ਮਿਰਚ ਹੋ ਗਈ।
ਤੇ ਸਮਾਂ ਕਿੰਨੇ ਵਜੇ ਦਾ ਸੀ?
ਹੋਰ ਸਮਾਂ ਹੈਗਾ ਸੀ 2 ਤੋਂ 1:30 ਵਜੇ ਤੱਕ।
ਕਿੰਨੇ ਵਜੇ ਤੱਕ ਉਹ ਇੱਥੇ ਰਹੇ?
ਉਹ ਗਏ ਜੀ ਜਦੋਂ ਬਾਬਾ ਬੋਲਿਆ।
4 ਵਜੇ ਦੇ।
ਹਾਂਜੀ।
ਤੇ ਹਥਿਆਰ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ।
ਪੁਲਿਸ ਆਈ ਹੁਣ ਮੌਕੇ ਤੇ?
ਹਾਂਜੀ,
ਪੁਲਿਸ ਆਈ ਮੌਕੇ ਤੇ?
ਪੁਲਿਸ ਵਾਲੇ ਆਏ?
ਪੁਲਿਸ ਸਵੇਰੇ ਸਾਨੂੰ ਜਦੋਂ ਅਸੀਂ ਖੁੱਲ੍ਹੇ ਨਾ, ਉਹ ਵੇਖੋ, ਅਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ, ਫਿਰ ਆਏ।
ਉਹ ਕਹਿੰਦੇ ਕਿ ਫੋਨ ਵੀ ਤੁਹਾਡੇ ਰੱਖ ਲਏ ਸੀ ਉਹਨਾਂ ਨੇ।
ਸਾਰੇ ਫੋਨ ਪਹਿਲੋਂ ਖੋਲ੍ਹੇ ਜੀ, ਸ਼ਾਇਦ ਸੱਤਾਂ ਦੇ, 7 ਜਣੇ।
ਕਿੰਨੇ ਜਾਣੇ ਦੱਸੇ ਜਾ ਰਹੇ ਟੋਟਲ? ਨਹੀਂ, ਉਹ ਕਿੰਨੇ ਜਾਣੇ ਸੀ?
ਉਹ ਤੇ 35-40 ਜਣੇ ਹੋਣਗੇ।
ਕੰਧਾਂ ਟੱਪ ਕੇ ਆਏ ਸੀ ਪੌੜੀ ਲਾ ਕੇ?
ਹਾਂਜੀ ਹਾਂਜੀ।
ਤੇ ਫਿਰ ਕਹਿੰਦੇ ਉਸ ਤੋਂ ਬਾਅਦ ਬੂਹਾ ਵੀ ਖੋਲ੍ਹਿਆ ਗਿਆ।
ਹਾਂਜੀ, ਸਭ ਖੋਲ੍ਹੇ, ਉਹਨੇ ਹੀ ਖੋਲ੍ਹੇ, ਕਿਸੇ ਨੇ ਸਾਡੇ ਬੰਦੇ ਨੇ ਨਹੀਂ ਖੋਲ੍ਹੇ।
ਹੂੰ।